ਜੀ ਸਤਿ ਸ਼੍ਰੀ ਅਕਾਲ ਮੇਰੇ ਪੰਜਾਬ ਵਾਲੇ ਭੈਣ ਭਰਾਵੋ, ਅੱਜ ਤੁਹਾਨੂੰ ਇੱਕ ਪਿੰਡ ਦਾ ਮਾਹੌਲ ਦਿਖਾ ਲਾਂਗੇ। ਪਿੰਡ ਵੀ ਤੁਸੀਂ ਕਹੋਗੇ ਵੀ ਯਾਰ ਭੇਡਾਂ ਬੱਕਰੀਆਂ ਵੀ ਹੈਗੀਆਂ ਇੱਥੇ। ਕਮਲੇ ਰਮਲੇ ਹੋਣਾਂ ਦੀਆਂ ਅਸੀਂ ਵੇਖੀਆਂ ਸੀ ਭੇਡਾਂ, ਤੇ ਆ ਜਰਮਨ ਦੀਆਂ ਭੇਡਾਂ ਓਰੀਜਨਲ ਆ ਬਾਈ, ਕੋਈ ਫੋਟੋ ਕਾਪੀ ਨਹੀਂ ਗੀ। ਆਹ ਕਿਆ ਨਜ਼ਾਰੇ ਆ। ਹਾਂ, ਆਹ ਸਾਰਾ ਤੁਹਾਨੂੰ ਪਿੰਡ ਦਿਖਾ ਕੇ ਹੌਲੀ ਹੌਲੀ ਵੀਡੀਓ ਬਣਾਵਾਂਗੇ, ਨਾਲ ਨਾਲ ਜੱਸ ਦਾ ਮਾਹੌਲ ਕਰਾਂਗੇ। ਆਹ ਦੇਖੋ ਸਾਰਾ ਪਿੰਡ ਹੀ ਆ ਇਹ ਬਾਬਿਓ। ਆਹ ਪਹਾੜਾਂ ਦੇ ਵਿੱਚ ਆਏ ਅੱਜ ਅਸੀਂ, ਤੁਹਾਨੂੰ ਸਾਰਾ ਕੁਝ ਦਿਖਾ ਲੈਣਾ। ਵੇਖਿਓ, ਆਓ ਵੇਖੋ ਗਾਰਡਨ ਦੇ ਵਿੱਚ ਕਿਸੇ ਨੇ ਬਖਤਾਂ ਵੀ ਰੱਖੀਆਂ ਬਾਬਿਓ, ਬਖਤਾਂ ਵੀ, ਬਖਤਾਂ ਵੀ ਚੁਗਣ ਡੀਆਂ। ਆਓ ਦੇਖੋ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਿੰਡਾਂ ਦੀਆਂ ਦਿਖਾ ਲੈਣੀਆਂ ਹੁਣ। ਜਿੰਨਾ ਜਿੰਨਾ ਤੁਸੀਂ ਪੰਜਾਬ ਤੋਂ ਪਿਆਰ ਦਿਓਗੇ, ਜਿੰਨਾ ਜਿੰਨਾ ਤੁਸੀਂ ਦੱਸੋਗੇ, ਓਨੀਆਂ ਓਨੀਆਂ ਵੀਡੀਓ ਆਉਣਗੀਆਂ। ਆਹ ਦੇਖੋ ਖੁੱਲ੍ਹਿਆਂ ਅਸਮਾਨਾਂ ਦੇ ਵਿੱਚ ਭੇਡਾਂ ਚੁਗਣ ਡੀਆਂ। ਆਹ ਵੇਖੋ ਬਾਬਿਓ, ਇਹਨਾਂ ਦੀ ਉੱਨ ਵੀ ਵਿਕਦੀ, ਇਹਨਾਂ ਦਾ ਮੀਟ ਵੀ ਵਿਕਦਾ, ਇਹਨਾਂ ਦਾ ਸਾਰਾ ਕੁਝ ਵਿਕਦਾ। ਇਹ ਜਰਮਨ ਦੀਆਂ ਭੇਡਾਂ। ਕਈ ਭੇਡਾਂ ਉਹਨਾਂ ਨੂੰ ਵੀ ਕਹਿੰਦੇ ਜਿਹੜੇ ਗਲਤ ਕਮੈਂਟ ਕਰਦੇ ਆ, ਪਰ ਨਹੀਂ, ਇਹ ਓਰੀਜਨਲ ਆ। ਆ ਲੈ ਬਹਿ ਜਾ, ਕਿਆ ਸੁਰ ਤਾਲ ਆ, ਕਿਆ ਨਜ਼ਾਰੇ ਆ। ਇੱਧਰ ਨਿਬੜ ਗਿਆ ਸਾਰਾ। ਹਾਂ, ਦੂਜਾ ਕਿੱਥੇ ਸੀਗਾ ਭਲਾ?
ਦੂਜਾ ਉਹ ਪਰਲੀ ਸਾਈਡ ਨੂੰ ਜਾਣ ਡਿਆ।
ਓਏ ਹੋਏ, ਕਿਆ ਸੁਰ ਆ, ਕਿਆ ਤਾਲ ਆ। ਹੁਣ ਤਾਂ ਮੈਂ ਕਿਹਾ ਉੱਥੇ ਇੰਡੀਆ ਵੀ ਮੁੱਕ ਗਈਆਂ ਹੋਣੀਆਂ ਇਹਦੇ ਨਾਲ ਦੀਆਂ ਭੇਡਾਂ। ਹੈਂ, ਆਹ ਸਾਰਾ ਸਿਸਟਮ ਇੱਧਰ ਪੈ ਗਏ ਸਾਰੇ ਹਨਾ।
ਹਾਂਜੀ।
ਚੱਲ ਅੱਗੇ ਚੱਲ ਕੇ ਵੇਖਦੇ ਅੱਗੇ ਕੀ ਬਣਦਾ। ਪਿੰਡ ਦੀ ਚਰਚ। ਇਹ ਕੋਈ ਜੀਅ ਪਰਿੰਦਾ ਤੁਹਾਨੂੰ ਇੱਧਰ ਬਾਹਰ ਨਜ਼ਰ ਨਹੀਂ ਆਊਗਾ। ਹਰ ਗਲੀ ਦਾ ਨੰਬਰ, ਨਾਂ। ਤੇ ਇੱਧਰ ਮਕਾਇਆ।
ਇੱਧਰ ਗਾੜੀ ਉਹੀ ਰੋਡ ਆ ਜਾਂਦਾ।
ਅੱਛਾ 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 ਨਹੀਂ ਆਹੋ ਇੱਧਰ ਮੈਂ ਆਉਂਦਾ ਹੁੰਦਾ ਆਰਡਰ ਲੈ ਕੇ। ਤੇ ਪੁਰਾਣੇ ਪੁਰਾਣੇ ਘਰ ਆ। ਇਹ ਪੇਂਡੂ ਮਾਹੌਲ ਆ ਬਾਬਿਓ। ਪੁਰਾਣੀ ਤੋਂ ਪੁਰਾਣੀ ਚੀਜ਼ ਤੁਹਾਨੂੰ ਇੱਥੇ ਵੇਖਣ ਨੂੰ ਮਿਲੂਗੀ। ਔਰ ਪਾਣੀ ਵਾਲਾ ਟੈਂਕਰ ਲਾਇਆ, ਜਿਹੜਾ ਮੀਂਹ ਦਾ ਪਾਣੀ ਉਹਨੂੰ ਇਕੱਠਾ ਕਰਦੇ ਆ, ਰੁੱਖਾਂ ਨੂੰ ਪਾਉਂਦੇ ਆ, ਪਾਣੀ ਨਹੀਂ ਜਾਇਆ ਕਰਦੇ। ਤੇ
ਇੱਕ ਘਰ ਇਹਦਾ ਸਾਹਮਣੇ।
ਇਹਦਾ ਆਓ ਦੇਖੋ ਜੀ, ਜਰਮਨ ਦਾ ਝੰਡਾ ਝੁੱਲਦਾ ਤੇ ਨਹੀਂ ਸਾਨੂੰ ਕਦੇ ਭੁੱਲਦਾ। ਕਿੱਥੇ ਕਿੱਥੇ ਡੇਰੇ ਲਾਏ ਜਰਮਨ ਵਾਲਿਆਂ ਨੇ। ਆਓ ਦੇਖੋ ਕਿੰਨਾ ਪਿਆਰਾ ਤੇ ਬੱਦਲ ਤੇ ਵਿਊ ਆ। ਅੱਗੇ ਜੰਗਲ ਸ਼ੁਰੂ ਹੋ ਜਾਂਦਾ, ਲਾਸਟ ਘਰ ਆ ਇਹ ਪਿੰਡ ਦਾ, ਭੇਡਾਂ ਵਾਲੇ ਪਿੰਡ ਦਾ।